ਹਾਂਜੀ, ਮੇਰੇ ਵੱਲੋਂ ਸਾਰੇ ਮੇਰੇ ਕਿਸਾਨਾਂ ਨੂੰ ਤੇ ਜ਼ਿਮੀਂਦਾਰ ਭਰਾਵਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦੇ ਵੀ ਸਾਰੇ ਠੀਕ ਠਾਕ ਹੋਵੋਗੇ। ਤੇ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਵੱਖ-ਵੱਖ ਝੋਨੇ ਦੀਆਂ ਵੱਖ-ਵੱਖ ਕਿਸਮਾਂ ਦਾ ਆਪਾਂ ਗੋਭ ਦੇ ਵਿੱਚ ਆਉਣ ਦਾ ਸਹੀ ਸਮਾਂ ਦੱਸੂਗੇ ਵੀ ਕਦੋਂ ਕਿਹੜੀ ਕਿਸਮ ਗੋਭ ਦੀ ਅਵਸਥਾ ਦੇ ਵਿੱਚ ਆਉਂਦੀ ਹੈ। ਇਹਦੇ ਨਾਲ ਤੁਹਾਡਾ ਬਹੁਤ ਫਾਇਦਾ ਹੋਊਗਾ, ਕਿਉਂਕਿ ਆਪਾਂ ਝੋਨੇ ਦੇ ਵਿੱਚ ਜਿਵੇਂ ਉੱਲੀ ਨਾਸ਼ਕ ਹੋ ਗਿਆ, NPK ਸਪਰੇਹਾਂ ਕਰਦੇ ਆ, ਉਹਦਾ ਆਪਾਂ ਤੁਹਾਨੂੰ ਸਮਾਂ ਵੀ ਦੱਸੂਗੇ ਵੀ ਕਦੋਂ ਜਿਹੜੀ ਕਿੰਨੇ ਦਿਨਾਂ 'ਤੇ ਆਪਣੀ ਫਸਲ ਜਿਹੜੀ ਕਿਸਮ ਗੋਭ ਦੇ ਵਿੱਚ ਆਉਂਦੀ ਹੈ ਅਤੇ ਕਦੋਂ ਆਪਾਂ ਨੇ ਸਪਰੇਅ ਕਰਨੀ। ਅਤੇ ਵੀਡੀਓ ਬਹੁਤ ਜ਼ਰੂਰੀ ਹੈ ਅਤੇ ਹੋਰ ਜ਼ਿਮੀਂਦਾਰ ਭਰਾਵਾਂ ਤੱਕ ਵੀਡੀਓ ਨੂੰ ਸ਼ੇਅਰ ਕਰ ਦਿਓ ਅਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਅਤੇ ਬੈਲ ਦਾ ਬਟਨ ਪ੍ਰੈਸ ਕਰ ਲਓ ਜੀ। ਉਮੀਦ ਕਰਦੇ ਵੀ ਸਾਰੇ ਆਪਣੀ ਵੀਡੀਓ ਨੂੰ ਜ਼ਰੂਰ ਸ਼ੇਅਰ ਕਰੋਗੇ। ਹਾਂਜੀ, ਮੈਂ ਤੁਹਾਨੂੰ ਸਾਰੀਆਂ ਕਿਸਮਾਂ ਦਾ ਜਿਹੜਾ ਗੋਭ ਵਿੱਚ ਆਉਣ ਦਾ ਸਮਾਂ ਦੱਸੂਗਾ। ਸਮਾਂ ਆਪਾਂ ਉਦੋਂ ਤੋਂ ਦੱਸੂਗੇ ਜਿਹੜੀ ਆ ਹੁਣ ਸ਼ੋਰਟ ਟਾਈਮ ਵਾਲੀ ਵੈਰਾਈਟੀਆਂ ਨੇ, ਜਿਵੇਂ PR 126 ਹੋ ਗਈ। ਇਹਦੀ ਤੁਸੀਂ ਜਦੋਂ ਖੇਤ ਦੇ ਵਿੱਚ ਟਰਾਂਸਪਲਾਂਟ ਪਨੀਰੀ ਕੀਤੀ ਹੈ, ਤੁਸੀਂ 25 ਤੋਂ 30 ਦਿਨ ਦੀ ਪਨੀਰੀ ਲਾਈ ਹੋਈ ਹੈ, ਉਹਦਾ ਆਪਾਂ ਤੁਹਾਨੂੰ ਸਮਾਂ ਦੱਸੂਗੇ। ਅਤੇ ਜਿਹੜੀ ਪਨੀਰੀ ਜ਼ਿਆਦਾ ਸਮਾਂ ਲੈਣ ਵਾਲੀਆਂ ਵੈਰਾਈਟੀਆਂ ਨੇ, ਉਹਦੀ 30 ਤੋਂ 35 ਦਿਨ, 30 ਤੋਂ 35 ਦਿਨ ਦੀ ਪਨੀਰੀ ਪੱਟ ਕੇ ਤੁਸੀਂ ਆਪਣੇ ਖੇਤ ਦੇ ਵਿੱਚ ਲਾਈ ਹੋਈ ਆ, ਉਹ ਆਪਾਂ ਤੁਹਾਨੂੰ ਦੱਸੂਗੇ ਵੀ ਕਦੋਂ ਗੋਭ ਦੇ ਵਿੱਚ ਆਊਗੀ। ਹੁਣ ਜਿਹੜਾ ਆਪਾਂ ਤੁਹਾਨੂੰ ਸਮਾਂ ਦੱਸੂਗੇ, ਇਹ ਕੋਈ ਆਪਾਂ ਪ੍ਰੋਪਰ ਸਮਾਂ ਨਹੀਂ ਕਹਿ ਸਕਦੇ, ਕਿਉਂਕਿ ਮੌਸਮ ਦੇ ਕਾਰਨ ਇੱਕ ਦੋ ਦਿਨ ਲੇਟ ਵੀ ਹੋ ਸਕਦੇ ਹੈ ਅਤੇ ਇੱਕ ਦੋ ਦਿਨ ਆਪਣੀ ਜਿਹੜੀ ਫਸਲ ਹੈ ਉਹ ਪਹਿਲਾਂ ਵੀ ਗੋਭ ਦੇ ਵਿੱਚ ਆ ਸਕਦੀ ਹੈ। ਇਹ ਸਿਰਫ ਵੀਡੀਓ ਬਣਾਉਣ ਦਾ ਆਪਣਾ ਮਕਸਦ ਇਹ ਹੈ ਵੀ ਤੁਸੀਂ ਇਹਨਾਂ ਦਿਨਾਂ ਦੇ ਵਿੱਚ ਤੁਸੀਂ ਇੱਕ ਦੋ ਦਿਨ ਪਿੱਛੇ ਅੱਗੇ ਤੁਸੀਂ ਆਪਣੀ ਫਸਲ ਨੂੰ ਦੇਖ ਸਕਦੇ ਹੋ। ਅਤੇ ਕਿਉਂਕਿ ਇਹਨਾਂ ਦਿਨਾਂ ਵਿੱਚ ਹੀ ਜਿਹੜੀ ਫੰਗੀਸਾਈਡ ਦੀ ਆਪਾਂ ਸਪਰੇਅ ਕਰਨੀ ਹੁੰਦੀ ਹੈ, ਕਿਉਂਕਿ ਆਪਣੇ ਝੋਨੇ ਦੇ ਵਿੱਚ ਉੱਲੀ ਵਰਗੀ ਆ ਬਿਮਾਰੀ ਦਾ ਅਟੈਕ ਹੁੰਦਾ ਅਤੇ ਤਾਕਤ ਵਾਲੀ ਸਪਰੇਅ ਵੀ ਇਹਨਾਂ ਦਿਨਾਂ ਦੇ ਵਿੱਚ ਹੀ ਕਰਨੀ ਹੁੰਦੀ। ਫਿਰ ਵੀਡੀਓ ਕਰਦੇ ਹਾਂ ਜੀ ਸ਼ੁਰੂ। ਪਹਿਲੇ ਨੰਬਰ 'ਤੇ ਆਉਂਦੀ ਹੈ ਜੀ PR 131 variety. ਹੁਣ ਜਿਨ੍ਹਾਂ ਕਿਸਾਨ ਭਰਾਵਾਂ ਨੇ 30 ਤੋਂ 35 ਦਿਨ ਦੀ ਪਨੀਰੀ ਆਪਣੇ ਖੇਤ ਦੇ ਵਿੱਚ ਤੁਸੀਂ ਲਾਈ ਹੈ, ਇਹ ਖੇਤ ਦੇ ਵਿੱਚ ਲੱਗਣ ਤੋਂ ਲੈ ਕੇ ਵੱਢਣ ਤੱਕ 110 ਦਿਨ ਜੀ ਲੈਂਦੀ ਹੈ PR 131 variety. ਅਤੇ ਇਹਦੀ ਜੇ ਆਪਾਂ ਗੋਭ ਦੀ ਗੱਲ ਕਰੀਏ, 65 ਤੋਂ 70 ਦਿਨ ਦੇ ਵਿੱਚ ਵਿੱਚ ਜਿਹੜੀ ਇਹ ਤੁਹਾਡੀ ਝੋਨਾ ਹੈ ਗੋਭ ਦੇ ਵਿੱਚ ਹੋਊਗਾ। ਅਤੇ ਅਗਲੇ ਨੰਬਰ 'ਤੇ PR 132, ਇਹ ਖੇਤ ਦੇ ਵਿੱਚ ਲੱਗਣ ਤੋਂ ਵਢਾਈ ਤੱਕ ਜਿਹੜੀ 111 ਦਿਨ ਲੈਂਦੀ ਹੈ ਅਤੇ ਇਹ ਜਿਹੜੀ ਤੁਹਾਡੀ ਗੋਭ ਦੇ ਵਿੱਚ 68 ਤੋਂ 70 ਦਿਨ ਦੇ ਵਿੱਚ ਜਿਹੜੀ ਤੁਹਾਡੀ ਇਹ ਗੋਭ ਦੇ ਵਿੱਚ ਹੋ ਸਕਦੀ ਹੈ। ਅੱਗੇ ਜੀ PR 122, ਇਹ ਜਿਹੜੀ ਲੱਗਣ ਤੋਂ ਬਾਅਦ ਵਢਾਈ ਤੱਕ ਜਿਹੜੀ 110 ਦਿਨ ਲੈਂਦੀ ਹੈ ਅਤੇ ਇਹ ਵੀ 65 ਤੋਂ 70 ਦਿਨ ਦੇ ਵਿੱਚ ਜਿਹੜੀ ਤੁਹਾਡੀ ਗੋਭ ਦੇ ਵਿੱਚ ਆ ਸਕਦੀ ਹੈ। ਅਤੇ ਅਗਲੇ ਨੰਬਰ 'ਤੇ ਜਿਹੜੀ PR ਜੀ 126, ਇਹ ਤਾਂ ਸਾਰੇ ਪੂਰੇ ਪੰਜਾਬ ਦੇ ਵਿੱਚ ਕਿਸਾਨਾਂ ਨੇ ਲਾਈ ਹੋਈ ਹੈ, ਸਾਰਿਆਂ ਨੂੰ ਪਤਾ ਹੀ ਹੈ ਵੀ ਇਹ ਪੂਰੇ 93 ਦਿਨ ਲੈਂਦੀ ਹੈ ਅਤੇ 50 ਤੋਂ 55 ਦਿਨ ਦੇ ਵਿੱਚ ਜਿਹੜੀ ਇਹ ਗੋਭ ਦੇ ਵਿੱਚ ਆਪਣੀ ਜ਼ਰੂਰ ਹੋਊਗੀ। ਅਤੇ ਅੱਗੇ ਜੀ PR 128, ਇਹ 110 ਤੋਂ 11 ਦਿਨ ਲੈਂਦੀ ਹੈ ਵੱਢਣ ਤੱਕ ਅਤੇ ਇਹ ਆਪਣੀ 67 ਤੋਂ 70 ਦਿਨ ਦੇ ਵਿੱਚ ਵਿੱਚ ਗੋਭ ਦੇ ਵਿੱਚ ਜ਼ਰੂਰ ਹੋਊਗੀ। ਤੇ ਅੱਗੇ PR 129, ਇਹ 108 ਦਿਨ ਲੈਂਦੀ ਹੈ ਤੇ ਇਹ ਆਪਣੀ 65 ਤੋਂ 67 ਦਿਨ ਦੇ ਵਿੱਚ ਗੋਭ ਦੇ ਵਿੱਚ ਹੋਊਗੀ। ਅੱਗੇ PR 130, ਇਹ 105 ਦਿਨ ਲੈਂਦੀ ਹੈ। ਇਹ ਜਿਹੜੀ ਆਪਣੀ ਜੀ 60 ਤੋਂ 62, 63, 65 ਦਿਨ ਦੇ ਵਿੱਚ ਜਿਹੜੀ ਗੋਭ ਦੇ ਵਿੱਚ ਹੋਊਗੀ। ਅੱਗੇ PR 114, ਇਹ ਕਿਸਮ ਸਭ ਤੋਂ ਵੱਧ ਸਮਾਂ ਲੈਂਦੀ ਹੈ, 115 ਦਿਨ ਜੀ। ਇਹ 115 ਦਿਨ ਲੈਂਦੀ ਹੈ ਲੱਗਣ ਤੋਂ ਬਾਅਦ, ਜਿਹਨੇ 30 ਤੋਂ 35 ਦਿਨ ਦੀ ਜੇ ਤੁਸੀਂ ਪਨੀਰੀ ਖੇਤ ਦੇ ਵਿੱਚ ਲਾਈ ਹੈ, ਇਹ 70 ਤੋਂ 72 ਦਿਨ ਦੇ ਵਿੱਚ ਜਿਹੜੀ ਗੋਭ ਦੇ ਵਿੱਚ ਆਪਣੀ ਹੋਊਗੀ। ਹੁਣ ਇਹ ਜਿਹੜਾ ਮੈਂ ਤੁਹਾਨੂੰ ਸਮਾਂ ਦੱਸਿਆ, 5-4 ਦਿਨ ਇੱਧਰ ਉੱਧਰ ਵੀ ਹੋ ਸਕਦੇ, ਕਿਉਂਕਿ ਮੌਸਮ ਦੇ ਹਿਸਾਬ ਨਾਲ ਹੁੰਦਾ। ਬਾਕੀ ਹੁਣ ਜੇ ਤੁਸੀਂ ਪਨੀਰੀ 40-45 ਦਿਨ ਦੀ ਲਾਈ ਹੈ, ਫਿਰ ਤੁਹਾਡੀ ਜਿਹੜੀ ਕਿਸਮ ਹੈ ਉਹ ਪਹਿਲਾਂ ਨਸਾਰਾ ਸ਼ੁਰੂ ਕਰੂਗੀ ਤੇ ਗੋਭ ਦੇ ਵਿੱਚ ਵੀ ਪਹਿਲਾਂ ਆਊਗੀ। ਹੁਣ ਜਿਹੜਾ ਮੈਂ ਤੁਹਾਨੂੰ ਸਮਾਂ ਦੱਸਿਆ, ਜਿਵੇਂ ਫੰਗੀਸਾਈਡ ਹੋ ਗਿਆ, ਉੱਲੀ ਨਾਸ਼ਕ ਹੋ ਗਿਆ, NPK ਸਪਰੇਹਾਂ ਹੋ ਗਿਆ, ਇਹ ਸਹੀ ਸਮਾਂ ਜਿਹੜਾ ਮੈਂ ਤੁਹਾਨੂੰ ਸਮਾਂ ਦੱਸਿਆ, ਜਿਵੇਂ NPK boron ਦੀ ਆਪਾਂ ਸਪਰੇਅ ਕਰਨੀ ਹੈ, ਤਾਕਤ ਵਾਸਤੇ ਕਰਨੀ ਹੈ ਆਪਾਂ, ਦਾਣਿਆਂ ਦਾ ਵਜ਼ਨ ਵਧਾਉਣ ਲਈ, ਦਾਣਿਆਂ ਦੀ ਗਿਣਤੀ ਵਧਾਉਣ ਦੇ ਲਈ। ਹੁਣ ਜਿਹੜਾ ਮੈਂ ਤੁਹਾਨੂੰ ਗੋਭ ਦਾ ਸਮਾਂ ਦੱਸਿਆ, ਇਹਨਾਂ ਦਿਨਾਂ ਦੇ ਵਿੱਚ ਤੁਸੀਂ ਆਪਣੇ ਝੋਨੇ ਦੇ ਵਿੱਚ ਤੁਸੀਂ ਨਿਗਾਹ ਰੱਖਣੀ ਹੈ, ਖਿਆਲ ਰੱਖਣਾ। ਜਦੋਂ ਤੁਹਾਡੀ ਝੋਨੇ ਦੇ ਵਿੱਚ ਛੋਟੀ ਜਿਹੀ ਬਸ ਤੁਹਾਨੂੰ ਲੱਗ ਗਿਆ ਪਤਾ ਵੀ ਗੋਭ ਬਣਨੀ ਸ਼ੁਰੂ ਹੋ ਗਈ, ਗੋਭ ਵਿੱਚ ਆ ਗਈ, ਤੁਸੀਂ ਉਦੋਂ ਹੀ ਜਿਹੜੀ NPK 13-045 ਹੋ ਗਿਆ, 52 30 052 34 ਹੋ ਗਿਆ, boron ਹੋ ਗਿਆ, ਇਹ ਤੁਸੀਂ ਤਾਕਤ ਵਾਲੀਆਂ ਸਪਰੇਆਂ ਦਾ ਇਹੀ ਜਿਹੜਾ ਸਹੀ ਸਮਾਂ ਹੁੰਦਾ ਤੇ ਫੰਗੀਸਾਈਡ ਦਾ ਵੀ ਇਹੀ ਸਮਾਂ ਹੁੰਦਾ, ਕਿਉਂਕਿ ਜਦੋਂ ਆਪਣੀ ਫਸਲ ਨੇ ਨਸਾਰਾ ਸ਼ੁਰੂ ਕਰਤਾ, ਫਿਰ ਜਿਹੜੀ ਆਪਾਂ ਨੂੰ ਫੰਗੀਸਾਈਡ ਵਰਤਣਾ ਨਹੀਂ ਚਾਹੀਦਾ। ਤੇ ਬਾਕੀ ਵੀਡੀਓ ਨੂੰ ਸ਼ੇਅਰ ਕਰ ਦਿਓ ਜੀ। ਸਤਿ ਸ਼੍ਰੀ ਅਕਾਲ ਜੀ।